ਸ੍ਰੀ ਸੀ.ਐਸ.ਮੋਹੀ ਸਾਬਕਾ ਚੇਅਰਮੈਨ ਪੰਜਾਬ ਰਾਜ ਐਸ ਸੀ ਕਮਿਸ਼ਨ। ਕਾਂਗਰਸ ਪਾਰਟੀ ਦੋ ਹਜ਼ਾਰ ਸਤਾਈ ਵਿੱਚ ਯੂਥ ਨੂੰ ਨਾਲ ਲੈ ਕੇ ਚੱਲ ਰਹੀ ਹੈ। ਉਹਨਾਂ ਕਿਹਾ ਕਿ ਜਿਹੜੇ ਕਾਂਗਰਸ ਪਰਿਵਾਰ ਜਾਂ ਕਾਂਗਰਸ ਵਰਕਰ ਨਾਰਾਜ਼ ਹੋਏ ਹਨ ਪੁਰਾਣੇ, ਉਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਚੱਲਾਂਗੇ। ਪੁਰਾਣੇ ਕਾਂਗਰਸੀ ਵਰਕਰਾਂ ਨੂੰ ਬਣਦਾ ਸਨਮਾਨ ਵੀ ਦਿੱਤਾ ਜਾਵੇਗਾ। ਯੂਥ ਨੂੰ ਅਸੀਂ ਪਹਿਲ ਦੇ ਆਧਾਰ ਤੇ ਮੂਹਰੇ ਰੱਖਾਂਗੇ। ਕਾਂਗਰਸ ਚੋਂ ਛੇ ਸਾਲ ਲਈ ਬਾਹਰ ਕੱਢਣ ਦੇ ਫਾਰਮੂਲੇ ਤੇ ਵੀ ਕੀਤੀ ਗੱਲ। ਪ੍ਰਭ ਧਾਲੀਵਾਲ, ਪਾਸੀ ਨੋਕਵਾਲ, ਸੋਨੀ ਧਾਲੀਵਾਲ, ਹਰਬੰਸ ਧਾਲੀਵਾਲ, ਜੇ E B S N L। P T News Punjab ਦੇ ਨਾਲ ਨਾਭਾ ਤੋਂ ਮਨਦੀਪ ਕੌਸ਼ਿਕ ਨਾਭਾ ਦੀ ਵਿਸ਼ੇਸ਼ ਰਿਪੋਰਟ।
ਪਰਮ ਮਿੱਤਰ ਦੇ ਘਰ ਪਹੁੰਚੇ ਪ੍ਰਭ ਧਾਲੀਵਾਲ, ਕਿਸ ਤਰ੍ਹਾਂ ਲੱਗਿਆ ਮੈਂ ਭਾਵੇਂ?
ਨਹੀਂ, ਬਹੁਤ ਚੰਗਾ ਜੀ। ਅੱਜ ਭੱਲਾ ਜੀ ਦੇ ਅਸੀਂ ਘਰੇ ਆਏ ਹਾਂ। ਸਾਰੇ ਪਹਿਲੇ ਗੱਲ ਜਿਨ੍ਹਾਂ ਨੇ ਵੀ ਸਾਰੇ ਇਹਨਾਂ ਘਰਦਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਅੱਜ ਪੂਰਾ ਮਾਨ ਸਤਿਕਾਰ ਦਿੱਤਾ। ਇਹਨਾਂ ਕੋਲ ਬੈਠੇ ਨਾਭੇ ਦੇ ਸ਼ਹਿਰ ਦੀਆਂ, ਇਸ ਅ, ਗੰਗਾ ਮੰਦਰ ਕਾਲੋਨੀ ਦੀਆਂ ਕਈ ਦਿੱਕਤਾਂ ਸੀਗੀਆਂ, ਉਹ ਵੀ ਅਸੀਂ ਸਾਂਝੀਆਂ ਕੀਤੀਆਂ। ਅੱਗੇ ਨੂੰ ਅਸੀਂ ਕਿਵੇਂ ਇੰਪਰੂਵ ਕਰ ਸਕਦੇ ਹਾਂ, ਇਹਨੂੰ ਹੋਰ ਬਿਹਤਰ ਕਿਵੇਂ ਕਰ ਸਕਦੇ ਹਾਂ, ਉਹਦੇ ਵੀ ਵਿਚਾਰ ਕੀਤੇ ਤੇ ਬੜਾ ਹੀ ਚੰਗਾ ਲੱਗਿਆ ਸਾਰਿਆਂ ਨੂੰ ਮਿਲ ਕੇ।
ਕਿਸ ਤਰ੍ਹਾਂ ਦੇਖਦੇ ਹੋ, ਕਾਂਗਰਸ ਵੀ ਲਗਾਤਾਰ ਅਹ, ਚੱਲ ਰਹੀ ਹੈ, ਲੋਕ ਵੀ ਕਹਿ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਕਿ ਕਾਂਗਰਸ ਨੂੰ ਕੀ ਸਪੋਰਟ?
ਦੇਖੋ ਜੀ, ਦੋ ਹਜ਼ਾਰ ਸਤਾਈ ਸਾਡੀ ਤਿਆਰੀ ਪੂਰੀ ਹੈ। ਸਾਰੇ ਹੀ ਲੀਡਰ ਸਾਹਿਬਾਨ ਤਿਆਰੀ ਕਰ ਰਹੇ, ਸਾਰੇ ਵਰਕਰ। ਹੁਣ ਜਿਵੇਂ ਆਪਾਂ ਬਲਾਕ ਵਾਈਜ਼ ਵੀ ਸ਼ੁਰੂ ਕੀਤਾ ਹੈ ਕਿ ਵੀ ਬਲਾਕ ਤਕੜਾ ਕਰਨਾ, ਬੂਥ ਤੱਕ ਅਸੀਂ ਆਪਦੇ ਸਾਰੇ ਵਰਕਰ ਨੂੰ ਜੋੜਨਾ। ਤੇ ਨਾਲ ਮੇਰੀ ਇਹ ਸੋਚ ਹੈ ਕਿ ਵੀ ਮੈਂ ਜੋ ਜੋ ਮੇਰੀ ਸੋਚ ਹੈ ਕਿ ਯੂਥ ਨੂੰ ਨਾਲ ਲੈ ਕੇ ਚੱਲਣਾ, ਕਿਉਂਕਿ ਅਸੀਂ ਜੋ ਅਗਲੀ ਪਨੀਰੀ ਹੈ, ਜੋ ਯੂਥ ਦੀ ਅਗਲੀ ਪਨੀਰੀ ਹੈ, ਉਹ ਵੀ ਤਾਂ ਤਿਆਰ ਕਰਨੀ ਹੈ, ਕਿਉਂਕਿ ਯੂਥ ਕਈ ਵਾਰ ਬੜਾ ਡੀਮੋਟੀਵੇਟ ਹੋ ਜਾਂਦਾ ਕਿ ਅਸੀਂ ਇੰਨੇ ਸਾਲ ਮਿਹਨਤ ਕਰਦੇ ਹਾਂ ਕਿ ਜਦੋਂ ਅਹੁਦੇ ਦੇਣ ਦੀ ਵਾਰੀ ਆਉਂਦੀ ਹੈ ਜਾਂ ਕੁਝ ਵੀ ਪਾਰਟੀ ਅਹੁਦਾ ਜਾਂ ਕੋਈ ਸਰਕਾਰ ਤੋਂ ਅਹੁਦਾ, ਤੇ ਉਦੋਂ ਹੋਰ ਬੰਦੇ ਅੱਗੇ ਆ ਜਾਂਦੇ ਨੇ।
ਮੋਹੀ ਸਾਹਿਬ, ਇਹ ਗੱਲ ਪਹਿਲਾਂ ਵੀ ਸੁਣਨ ਚਾਹੀਦੀ ਹੈ, ਆਮ ਲੀਡਰਾਂ ਨੂੰ ਵੀ ਸੁਣਨੀ ਚਾਹੀਦੀ ਵੀ ਜਦੋਂ ਕੋਈ ਪਾਰਟੀ ਦਾ ਲੀਡਰ ਜਿੱਤਦਾ ਹੈ ਜਾਂ ਅ, ਕੋਈ ਵੱਡੇ ਅਹੁਦੇ ਤੇ ਜਾਂਦਾ ਹੈ, ਉਹ ਲੀਡਰ ਯੂਥ ਜਿਹੜਾ ਨਾਲ ਚੱਲਦਾ ਹੈ, ਕੋਈ ਵਰਕਰ ਹੋਵੇ ਜਾਂ ਯੂਥ ਹੋਵੇ, ਉਹਨਾਂ ਨੂੰ ਸਾਈਡ ਤੇ ਕਰਕੇ ਉਹੀ ਪੁਰਾਣੇ ਅ, ਮਤਲਬ ਕਿਸੇ ਵੀ ਜੇ ਐਮਐਲਏ ਕੋਈ ਬਣ ਗਿਆ ਜਾਂ ਇਲੈਕਸ਼ਨ ਕੋਈ ਪੁਰਾਣੇ ਬੰਦੇ, ਪੁਰਾਣੀਆਂ ਪਾਰਟੀਆਂ ਦੇ ਬੰਦੇ ਆ ਕੇ ਆ ਆ ਸਕਦਾ ਹੈ, ਕੋਈ ਵੀ ਹੱਕ ਹੈ, ਪਰ ਉਹਨਾਂ ਨੂੰ ਮੂਹਰੇ ਲਿਆਂਦਾ ਜਾਂਦਾ, ਪੁਰਾਣੇ ਵਰਕਰਾਂ ਦੀ ਬੁੱਕਤ ਨਹੀਂ ਪੈਂਦੀ ਕਿਤੇ।
ਦੇਖੋ ਜੀ, ਜਿੱਥੇ ਤੱਕ ਮੈਂ ਆਪਣੀ ਗੱਲ ਕਰਾਂ, ਦੇਖੋ, ਹਰੇਕ ਦਾ welcome ਹੈ ਸਾਡੀ ਪਾਰਟੀ।
ਠੀਕ ਹੈ।
ਜੇ ਕਿਸੇ ਨੇ ਸਾਡੀ ਸੋਚ ਨਾਲ, ਚੰਗੀ ਸੋਚ ਨਾਲ ਚੱਲਣਾ, ਉਹ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ।
ਠੀਕ ਹੈ।
ਪਰ ਜਿਨ੍ਹਾਂ ਨੇ ਸਾਡੀ ਮਿਹਨਤ ਕੀਤੀ ਹੈ, ਇਸ ਪਾਰਟੀ ਨੂੰ ਤਕੜਾ ਕੀਤਾ ਹੈ, ਸਾਡੀ ਜੜ੍ਹਾਂ ਲਵਾਈਆਂ ਨੇ, ਚਾਹੇ ਨਾਭਾ ਹੋਵੇ ਜਾਂ ਕਿਤੇ ਵੀ ਹੋਵੇ, ਤੇ ਉਹਨਾਂ ਨੂੰ ਅਸੀਂ ਇਗਨੋਰ ਨਹੀਂ ਕਰਨਾ, ਨਾ ਹੀ ਕਦੇ ਕਰਨਾ ਚਾਹੀਦਾ ਹੈ। ਤਾਂ ਹੀ ਤੇ ਮੈਂ ਉਹੀ ਤੁਹਾਨੂੰ ਪਹਿਲੀ ਗੱਲ, ਉਹ ਡੀਮੋਟੀਵੇਟ ਹੋ ਜਾਂਦੇ ਨੇ ਕਿ ਜਦੋਂ ਸਰਕਾਰ ਆਉਂਦੀ ਹੈ, ਜਿਹਨੇ ਮਿਹਨਤ ਕੀਤੀ ਹੁੰਦੀ ਪਿੱਛੇ ਹੋ ਜਾਂਦੇ ਨੇ, ਕਈ ਇੱਧਰ ਉੱਧਰ ਪਾਰਟੀ ਵਾਲੇ ਬੰਦੇ ਅੱਗੇ ਹੋ ਜਾਂਦੇ ਨੇ। ਤੇ ਫਿਰ ਅੱਗੇ ਤੋਂ ਅਸੀਂ ਕਾਂਗਰਸ ਪਾਰਟੀ ਵਿਸ਼ਵਾਸ ਲੋਕਾਂ 'ਚ ਕਿਵੇਂ ਲੈ ਕੇ ਆਵਾਂਗੇ? ਕਿਸੇ ਵੀ ਪਾਰਟੀ ਦੀ ਆਪਾਂ ਗੱਲ ਕਰੀਏ ਤੇ ਲੋਕਾਂ ਵਿਸ਼ਵਾਸ ਰਿਗਾਰਡਿੰਗ ਪੋਲਿਟਿਕਸ ਕਿਵੇਂ ਆਊਗਾ? ਤੇ ਯੂਥ ਜੇ ਪੋਲਿਟਿਕਸ ਨਹੀਂ ਆਊਗਾ ਤੇ ਅੱਗੇ ਲੋਕਾਂ ਦੇ ਮੁੱਦੇ ਜਾਂ ਸਰਕਾਰ ਦੇ ਮੁੱਦੇ ਜਾਂ ਆਪਣਾ ਕੁਝ ਵੀ ਆਪਣੇ ਵੈਲਫੇਅਰ ਦੇ ਮੁੱਦੇ ਉਹ ਕੌਣ ਚੱਕੂਗਾ? ਤੇ ਇਸੇ ਗੱਲ ਨੂੰ ਸੋਚਦੇ ਹੋਏ ਜੋ ਸਾਡੀ ਯੂਥ ਨੂੰ ਇਗਨੋਰ ਨਹੀਂ ਕਰਨਾ, ਜਿਹੜੇ ਸਾਡੇ ਪੁਰਾਣੇ ਕਾਂਗਰਸੀ ਵਰਕਰ ਵੀਹ ਪੱਚੀ ਸਾਲਾਂ ਦੇ, ਉਹਨਾਂ ਨੂੰ ਸਾਰਿਆਂ ਨੂੰ ਐਕਟੀਵੇਟ ਕਰਨਾ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ।
ਹੈ ਯੂਥ ਜਾਂ ਨਵੇਂ ਲੋਕ ਕਾਂਗਰਸ ਤੇ ਜਾਂ ਕਿਸੇ ਵੀ, ਜਿਵੇਂ ਆਪਾਂ ਕਹਿੰਦੇ, ਕਾਂਗਰਸ ਤੇ ਵਿਸ਼ਵਾਸ ਕਰ ਸਕਦੇ ਤੁਹਾਡੇ ਮਾਧਿਅਮ ਰਾਹੀਂ? ਮੈਂ ਤੁਹਾਡੇ ਮਾਧਿਅਮ ਨਾਲ ਤੁਹਾਡੇ ਨਾਲ ਹੀ ਗੱਲ ਕਰਦਾ ਵੀ ਕਾਂਗਰਸ ਤੇ ਵਿਸ਼ਵਾਸ ਕਰ ਸਕਦੇ, ਜਿਹੜਾ ਯੂਥ ਤੁਹਾਡੇ ਨਾਲ ਅੱਜ ਜੁੜ ਰਿਹਾ ਜਾਂ ਲੋਕ ਜੁੜ ਰਹੇ ਨੇ, ਉਹਨਾਂ ਨੂੰ ਕੱਲ੍ਹ ਨੂੰ ਪਹਿਲ ਦੇ ਆਧਾਰ ਤੇ ਮੂਹਰੇ ਹਰੇਕ ਅਹੁਦੇ 'ਚ ਰੱਖਿਆ ਜਾਵੇ?
ਬਿਲਕੁਲ ਜੀ, ਬਿਲਕੁਲ। ਸਾਡੀ ਰਾਹੁਲ ਗਾਂਧੀ ਜੀ ਦੀ ਵੀ ਇਹੀ ਸੋਚ ਹੈ ਕਿ ਵੀ ਯੂਥ ਨੂੰ ਆਪਾਂ ਐਕਟੀਵੇਟ ਕਰਨਾ ਤੇ ਉਹਨਾਂ ਨੂੰ ਜਿਹੜੀ ਪਾਵਰ ਸ਼ੇਅਰਿੰਗ ਹੈ, ਚਾਹੇ ਉਹ ਆਪਣਾ ਐਸਸੀ ਵੋਟ ਬੈਂਕ ਹੈ, ਚਾਹੇ ਉਹ ਐਸਸੀ ਦੇ ਓਬੀਸੀ ਵੀਕਰ ਸੈਕਸ਼ਨਸ ਨੇ, ਸਾਰ ਸਾਰਿਆਂ ਨੂੰ ਤੇ ਯੂਥ ਨੂੰ ਤੇ ਇੰਕਲੂਡਿੰਗ ਵੂਮੈਨ, ਕਿ ਮੈਨੂੰ ਬੀਬੀਆਂ ਨੂੰ ਵੀ ਸਾਨੂੰ ਬੜੀ ਅਪੀਲ ਹੈ ਕਿ ਉਹ ਵੀ ਵੱਧ ਚੜ੍ਹ ਕੇ ਸਾਡਾ ਹਿੱਸਾ ਬਣਨ। ਪਾਵਰ ਸ਼ੇਅਰਿੰਗ ਜਦੋਂ ਹੋਊਗੀ ਤੇ ਸਾਰਿਆਂ ਨੂੰ ਇਕੁਅਲ ਸਮਾਨਤਾ ਮਿਲੂਗੀ ਤੇ ਮਿਲਣੀ ਵੀ ਚਾਹੀਦੀ ਹੈ ਤੇ ਪੱਕਾ ਮਿਲੂਗੀ। ਤੇ ਕਾਂਗਰਸ ਦੇ ਉੱਪਰ ਵਿਸ਼ਵਾਸ ਰੱਖਣ, ਐਤਕੀ ਜੋ ਸਾਡੀ ਸਤਾਈ ਨੂੰ ਇਲੈਕਸ਼ਨ ਲੜਨੀਆਂ ਨੇ ਤੇ ਯੂਥ ਦੀ ਬਹੁਤ ਵੱਡੀ ਭੂਮਿਕਾ ਹੋਊਗੀ, ਤਾਂ ਕਿ ਅੱਗੇ ਆਉਣ ਵਾਲੀ ਪੀੜ੍ਹੀ ਵੀ ਤਾਂ ਤਿਆਰ ਹੋਵੇ।
ਇੱਕ ਕਾਂਗਰਸ ਨੇ ਨਵਾਂ ਫਾਰਮੂਲਾ ਚਲਾਇਆ ਵੀ ਸੱਤ ਸਾਲ ਲਈ ਜਾਂ ਛੇ ਸਾਲ ਲਈ ਬਾਹਰ ਕਰ।
ਛੱਡ ਕੇ ਜਾਂਦਾ, ਉਹ ਲੀਡਰ ਜਾਂਦਾ, ਪਰ ਜਦੋਂ ਆਊਗਾ ਤਾਂ ਉਹ ਅਖੀਰ ਦੀ ਕਤਾਰ 'ਚ ਐਜ਼ ਅ ਵਰਕਰ ਆਊਗਾ।
ਠੀਕ ਹੈ।
ਤੇ ਜੇ ਸਾਡੇ ਨਾਲ ਕੋਈ ਵਰਕਰ ਜੁੜਨਾ ਚਾਹੁੰਦਾ ਤੇ ਆਪਾਂ ਉਹਨੂੰ ਨਾ ਨਹੀਂ ਕਰ ਸਕਦੇ। ਜੇ ਬੰਦਾ ਕਹਿੰਦਾ ਨਾ ਕਿ ਵੀ ਹਾਂ ਨਹੀਂ ਜੀ, ਮੈਂ ਆਪਣੀ ਗਲਤੀਆਂ ਸੁਧਾਰਨਾ ਚਾਹੁੰਦਾ, ਤੇ ਉਹ ਸਾਡੇ ਪਾਰਟੀ ਦੇ ਜੁੜੇ। Ultimately end of the day ਆਪਾਂ ਪੰਜਾਬ ਲਈ ਹੀ ਕੰਮ ਕਰ ਰਹੇ ਨਾ ਕਿ ਸਾਡਾ ਪੰਜਾਬ, ਪੰਜਾਬੀਅਤ ਅਤੇ ਆਪਸੀ ਭਾਈਚਾਰਕ ਸਾਂਝ ਇਹ ਬਣੀ ਰਹੇ ਤੇ ਪੰਜਾਬ ਅਤੇ ਪੰਜਾਬੀਅਤ ਉੱਪਰ ਚੱਕਣਾ, ਮੇਨ ਮੋਟਿਵ ਤਾਂ ਇਹੀ ਹੈ ਨਾ।
ਤੇ ਇਹ ਲੱਗਦਾ ਵੀ ਜਿਵੇਂ ਇਹ ਰੂਲ ਸ਼ਹਿਰਾਂ 'ਚ ਜਾਂ ਬੜੇ ਹਾਈ ਲੈਵਲ ਤੇ ਬਣਿਆ, ਉਹ ਕਿਤੇ ਨਾ ਕਿਤੇ ਪੰਚਾਂ ਸਰਪੰਚਾਂ ਤੱਕ, ਐਮਸੀਆਂ ਤੱਕ ਵੀ ਜਾਣਾ ਚਾਹੀਦਾ?
ਦੇਖੋ ਜੀ, ਲਾਗੂ ਤਾਂ ਇੱਕ ਇਕੁਅਲ ਸਮਾਨਤਾ ਹੋਣਾ ਚਾਹੀਦਾ, ਪਰ ਅਸੀਂ ਕਿਸੇ ਨੂੰ, ਸਾਨੂੰ ਹਰ ਇੱਕ ਬੰਦੇ ਦਾ welcome ਹੈ ਜਿਹੜੇ ਪਾਰਟੀ ਦੀ ਸੋਚ ਨਾਲ ਤੇ ਲੋਕਾਂ ਦੀ ਭਲਾਈ ਲਈ ਜੁੜਨਾ ਚਾਹੁੰਦਾ।
ਠੀਕ ਹੈ, ਠੀਕ। ਠੀਕ ਹੈ। ਇਹ ਸਨ ਜੀ।